ਸੋ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਗੰਨਾ ਚੂਪਣ ਦੇ ਫਾਇਦੇ। ਗੰਨਾ ਚੂਪਣਾ ਚਾਹੀਦਾ, ਜਦੋਂ ਵੀ ਮੌਕਾ ਮਿਲੇ ਗੰਨਾ ਜ਼ਰੂਰ ਚੂਪਣਾ ਚਾਹੀਦਾ। ਨੰਬਰ 1, ਤੁਹਾਡੇ ਦੰਦ ਮਜ਼ਬੂਤ ਹੋਣਗੇ। ਨੰਬਰ 2, ਇਹਦੇ ਵਿੱਚ ਕਾਰਬੋਹਾਈਡਰੇਟ ਹੁੰਦੇ ਆ, ਜਿਹੜੇ ਇੱਕ ਸੋਰਸ ਆਫ ਐਨਰਜੀ ਦੇ ਹੁੰਦੇ ਆ। ਪੋਟਾਸ਼ੀਅਮ ਦਾ ਸੋਰਸ ਹੁੰਦਾ, ਜਿਹੜਾ ਤੁਹਾਡੇ ਕਹਿੰਦੇ ਦਿਲ ਲਈ ਵਧੀਆ ਹੁੰਦਾ। ਫਿਰ ਅੱਗੇ ਆਇਰਨ, ਜ਼ਿੰਕ ਵਗੈਰਾ ਸਭ ਕੁਝ ਹੁੰਦੇ ਆ, ਠੀਕ ਹੈ। ਇਹਦੇ ਵਿੱਚ ਐਂਟੀ ਆਕਸੀਡੈਂਟ ਹੁੰਦੇ ਆ। ਐਂਟੀ ਆਕਸੀਡੈਂਟ ਜਿੱਦਾਂ ਫਲੇਵੋਨੋਇਡ ਅਤੇ ਪੋਲੀਫਿਨੋਲਿਕ ਜਿਹੜੇ ਕੰਪਾਊਂਡ ਹੁੰਦੇ, ਉਹ ਹੁੰਦੇ ਆ, ਠੀਕ ਆ। ਉਸ ਤੋਂ ਬਾਅਦ 'ਚ ਇੱਦਾਂ ਦੇ ਨਿਊਟਰੀਐਂਟਸ ਅਤੇ ਮਿਨਰਲ ਹੁੰਦੇ, ਜਿਹੜੇ ਤੁਹਾਡੇ ਦੰਦਾਂ ਨੂੰ ਟੂਥ ਡਿਕੇ ਨਹੀਂ ਲੱਗਣ ਦਿੰਦੇ ਅਤੇ ਨਾ ਹੀ ਤੁਹਾਡੇ ਸੜਨ ਦਿੰਦੇ ਆ ਅਤੇ ਦੰਦ ਮਜ਼ਬੂਤ ਹੁੰਦੇ ਆ। ਦੂਜਾ, ਤੁਹਾਡਾ ਢਿੱਡ ਜਲਦੀ ਰੱਜ ਜਾਂਦਾ, ਤੀਜਾ, ਸਵਾਦ ਹੁੰਦਾ। ਸੋ ਟਰਾਈ ਕਰਿਆ ਕਰੋ, ਗੰਨੇ ਦੇ ਜੂਸ ਨਾਲੋਂ ਗੰਨਾ ਚੂਪਣਾ ਜ਼ਿਆਦਾ ਮੈਨੂੰ ਲੱਗਦਾ ਫਾਇਦੇਮੰਦ ਹੈ। ਸੋ ਗੰਨਾ ਚੂਪਿਆ ਕਰੋ। Thank you, subscribe ਕਰ ਲਓ ਚੈਨਲ।